ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਫਿਰ Khalsa Gurmat Sangeet Academy ਵਿਖੇ ਸ਼ਰਦਈ ਤਿਆਰ ਕੀਤੀ ਗਈ ਹੈ, ਜਿਸ ਦੇ ਵਿੱਚ ਸਿਹਤ ਨੂੰ ਮੁੱਖ ਰੱਖਦਿਆਂ ਹੋਇਆਂ ਬਦਾਮ, ਕਾਜੂ, ਮਗਜ਼, ਇਲਾਇਚੀ, ਲੌਂਗ, ਕਾਲੀ ਮਿਰਚ ਆਦਿ ਜਿੰਨੀ ਵੀ ਸ਼ਰਦਈ ਦੇ ਵਿੱਚ ਸਮੱਗਰੀ ਪੈਂਦੀ ਹੈ, ਉਨੀ ਸਮੱਗਰੀ ਪਾ ਕੇ ਸ਼ਰਦਈ ਤਿਆਰ ਕੀਤੀ ਗਈ ਹੈ। ਇਹ ਸ਼ਰਦਈ ਜਿਵੇਂ ਆਮ ਸ਼ਰਦਈਆਂ, ਕਈ ਸ਼ਰਦਈਆਂ ਦੇ ਵਿੱਚ ਭੰਗ ਪਾ ਕੇ ਤਿਆਰ ਕੀਤੀ ਜਾਂਦੀ ਹੈ, ਪਰ ਇਹ ਸ਼ਰਦਈ ਬਿਨਾਂ ਭੰਗ ਤੋਂ ਤਿਆਰ ਕੀਤੀ ਗਈ ਹੈ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਕਬੀਰ ਭਾਂਗ ਮਛਲੀ ਸੂਰਾ ਪਾਨ ਜੋ ਜੋ ਪ੍ਰਾਣੀ ਖਾਹੇ। ਸੋ ਕਬੀਰ ਸਾਹਿਬ ਨੇ ਵੀ ਆਪਣੀ ਬਾਣੀ ਦੇ ਵਿੱਚ ਕਿਹਾ ਕਿ ਭੰਗ ਦਾ ਸੇਵਨ ਬਿਲਕੁਲ ਨਹੀਂ ਕਰਨਾ। ਪਰ ਕਈਆਂ ਦਾ ਮੰਨਣਾ ਹੈ ਕਿ ਜਿਹੜੀ ਸ਼ਰਦਈ ਰਗੜੇ ਵਾਲੀ ਭੰਗ ਪਾ ਕੇ ਤਾਂ ਜੋਸ਼ ਪੈਦਾ ਹੁੰਦਾ ਏ। ਤਾਂ ਉਹਨਾਂ ਨੂੰ ਦੱਸ ਦਈਏ ਕਿ ਜੋ ਜੂਨ ਦਾ ਮਹੀਨਾ ਚੱਲ ਰਿਹਾ ਹੈ, ਜੂਨ ਦੇ ਮਹੀਨੇ ਦੇ ਵਿੱਚ ਜਦੋਂ ਉੱਨੀ ਸੌ ਚੁਰਾਸੀ ਨੂੰ ਭਾਰਤ ਦੀ ਜ਼ਾਲਮ ਸਰਕਾਰ ਵੱਲੋਂ ਸ੍ਰੀ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਉੱਤੇ ਹਮਲਾ ਕੀਤਾ ਜਾ ਗਿਆ, ਤਾਂ ਉਸ ਸਮੇਂ ਜਿਹੜੇ ਸਿੰਘਾਂ ਨੇ ਫੌਜ ਦੇ ਨਾਲ ਛੇ ਦਿਨ ਲੋਹਾ ਲਿਆ, ਉਹਨਾਂ ਨੇ ਭੰਗ ਪੀ ਕੇ ਨਹੀਂ ਲੋਹਾ ਲਿਆ ਸੀ। ਉਹਨਾਂ ਨੇ ਨਾਮ ਸਿਮਰਨ ਬਾਣੀ ਪੜ੍ਹ ਕੇ ਭਾਰਤੀ ਫੌਜ ਦੇ ਨਾਲ ਛੇ ਦਿਨ ਮੁਕਾਬਲਾ ਕੀਤਾ ਸੀ। ਸੋ ਕਹਿਣ ਦਾ ਭਾਵ ਕਿ ਇਹ ਸਾਡੇ ਸਾਹਮਣੇ ਇਤਿਹਾਸ ਦਰਸਾਉਂਦਾ ਏ, ਕਿਉਂਕਿ ਜਿਹੜੇ ਸਿੰਘ ਉਸ ਸਮੇਂ ਫੌਜ ਦੇ ਨਾਲ ਲੜੇ ਸਨ, ਉਹ ਦਮਦਮੀ ਟਕਸਾਲ ਦੇ ਸਿੰਘ ਸਨ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਦੇ ਨਾਲ ਦੇ ਸਿੰਘ। ਤੇ ਉਹਨਾਂ ਨੇ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਨਸ਼ਾ ਕਰਕੇ, ਜਿਵੇਂ ਭੰਗ ਸ਼ਰਦਈ ਦੇ ਵਿੱਚ ਭੰਗ ਮਿਲਾ ਦਿੱਤੀ ਜਾਂਦੀ ਹੈ, ਉਹ ਐਦਾਂ ਦਾ ਨਸ਼ਾ ਕਰਕੇ ਨਹੀਂ ਲੜੇ ਸੀ। ਉਹ ਕਿਹੜਾ ਨਸ਼ਾ ਕਰਕੇ ਲੜੇ ਸੀ? ਉਹ ਨਾਮ ਬਾਣੀ ਦਾ ਨਸ਼ਾ ਕਰਕੇ ਲੜੇ ਸੀ, ਕਿਉਂਕਿ ਸਭ ਤੋਂ ਵੱਡਾ ਨਸ਼ਾ ਜੇ ਤੁਸੀਂ ਕਰਨਾ ਹੈ ਤਾਂ ਨਾਮ ਸਿਮਰਨ ਦਾ ਨਸ਼ਾ ਕਰੋ, ਕਿਉਂਕਿ ਉਹੀ ਸਾਨੂੰ ਤਾਰ ਸਕਦਾ ਇਸ ਸੰਸਾਰ ਸਮੁੰਦਰ ਤੋਂ। ਸੋ ਅੱਜ ਫਿਰ Khalsa Gurmat Sangeet Academy ਵਿਖੇ ਸ਼ਰਦਈ ਤਿਆਰ ਕੀਤੀ ਗਈ ਹੈ, ਜਿਸ ਦੇ ਵਿੱਚ ਬਦਾਮ, ਕਾਜੂ, ਮਗਜ਼, ਜੋ ਵੀ ਸਮੱਗਰੀ ਹੁੰਦੀ ਹੈ, ਭੰਗ ਨਸ਼ੇ ਨੂੰ ਛੱਡ ਕੇ ਉਹ ਸਾਰੀ ਸਮੱਗਰੀ ਪਾ ਕੇ ਤਿਆਰ ਕੀਤੀ ਗਈ ਹੈ, ਤਾਂ ਕਿ ਇਸ ਦੇ ਵਿੱਚ ਖਸਖਸ ਦੀ ਵੀ ਵਰਤੋਂ ਕੀਤੀ ਜਾਂਦੀ ਹੈ, ਕਿਉਂਕਿ ਗਰਮੀ ਦਾ ਮਹੀਨਾ ਚੱਲ ਰਿਹਾ ਹੈ। ਜੋ ਖਸਖਸ ਹੈ, ਇਹ ਸਾਡੇ ਸਰੀਰ ਨੂੰ ਠੰਡੀ ਰੱਖਦੀ ਹੈ, ਅੰਦਰ ਠੰਡਕ ਪੈਦਾ ਕਰਦੀ ਹੈ, ਗਰਮੀ ਦੂਰ ਕਰਦੀ ਹੈ। ਸੋ ਅੱਜ ਸਾਰੇ ਬੱਚੇ ਸ਼ਰਦਈ ਛਕ ਰਹੇ ਨੇ। ਸੋ ਜਿਨ੍ਹਾਂ ਸੰਗਤਾਂ ਨੇ ਇਹ ਸ਼ਰਦਈ ਦੇ ਲੰਗਰ ਦੇ ਵਿੱਚ ਯੋਗਦਾਨ ਪਾਇਆ ਹੈ, ਗੁਰੂ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਰੱਖਣ, ਨਾਮ ਸਿਮਰਨ ਦੇ ਨਾਲ ਜੋੜ ਕੇ ਰੱਖਣ। ਸੋ ਸ਼ਰਦਈ ਅੱਜ ਵਰਤਾਉਣ ਦੀ ਸੇਵਾ Khalsa Gurmat Sangeet Academy ਦੇ ਮੁੱਖ ਸੇਵਾਦਾਰ ਭਾਈ ਕੁਲਵੰਤ ਸਿੰਘ ਜੀ ਬਡਾਲਾ ਜੀ ਕਰ ਰਹੇ ਨੇ, ਜੋ ਬਡਾਲਾ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਵੀ ਨੇ। ਸੋ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਭਾਈ ਰਣਜੀਤ ਸਿੰਘ ਜੀ ਵੀ ਹੈੱਡ ਗ੍ਰੰਥੀ ਗੁਰਦੁਆਰਾ ਸਾਹਿਬ ਸੋਤਲ ਤੋਂ, ਇਹ ਵੀ ਵਿਸ਼ੇਸ਼ ਤੌਰ ਤੇ ਅੱਜ ਹਾਜ਼ਰ ਹੋਏ ਨੇ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੋਰ ਵੀ ਜਿਹੜੇ ਸਾਡੇ ਸੱਜਣ ਮਿੱਤਰ ਅੱਜ ਹਾਜ਼ਰੀ ਭਰੀ ਹੈ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।